ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ, ਮਿੰਨੀ ਸਮੋਸਿਆਂ ਬਾਰੇ ਕਹਿ ਰਹੇ ਸੀ ਉਹ। ਸੋ ਵੀਡੀਓ ਥੋੜੀ ਜਿਹੀ ਲੇਟ ਹੋ ਗਈ, ਠੀਕ ਹੈ ਜੀ, ਇਸ ਲਈ ਸੌਰੀ ਮੰਗਦੇ ਆ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਮਿੰਨੀ ਸਮੋਸੇ। ਮਿੰਨੀ ਸਮੋਸੇ ਆਪਾਂ ਨੇ ਬਣਾਏ ਆ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ, ਜਿਹੜਾ ਜਿਹੜਾ ਸਮਾਨ ਲਿਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਮਿੰਨੀ ਸਮੋਸੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸਮੋਸੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ। ਸਮੋਸਿਆਂ ਦਾ ਜਿਹੜਾ ਮਸਾਲਾ ਏ, ਫੀਲਿੰਗ ਆ, ਉਹ ਬਣਾਵਾਂਗੇ ਬਾਅਦ ਦੇ ਵਿੱਚ। ਪਹਿਲਾਂ ਮੈਦੇ ਦਾ ਡੋ ਬਣਾ ਕੇ ਰੱਖ ਲਾਂਗੇ ਤਾਂ ਜੋ ਜਦੋਂ ਤੱਕ ਆਪਣਾ ਮਸਾਲਾ ਬਣੂਗਾ, ਡੋ ਸੈੱਟ ਹੋ ਜਾਊਗਾ। ਡੇਢ ਕੌਲੀ ਮੈਦੇ ਦੀ ਲੈ ਲਈ ਇੱਥੇ ਮੈਂ। ਮੈਦਾ ਛਾਣ ਜ਼ਰੂਰ ਲਿਓ, ਠੀਕ ਹੈ ਜੀ, ਮੈਂ ਪਹਿਲਾਂ ਛਾਣ ਕੇ ਰੱਖਿਆ ਹੋਇਆ ਏ। ਤੇ ਇਹਦੇ ਵਿੱਚ ਪਾਵਾਂਗੇ ਥੋੜੀ ਜੀ ਅਜਵਾਇਣ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ mini samosa halvai style. ਇੱਕ ਚਮਚ ਅਜਵਾਇਣ ਕਰਸ਼ ਕਰਕੇ, ਯਾਨੀ ਭੋਰ ਕੇ ਪਾ ਲੈਣੀ ਮਾੜੀ ਜੀ, ਫਲੇਵਰ ਵਧੀਆ ਆ ਜਾਂਦਾ। ਛੋਟਾ ਚਮਚ ਨਮਕ, ਠੀਕ ਹੈ ਜੀ। ਤੇ ਲਓ ਜੀ, ਡੇਢ ਕੌਲੀ ਮੈਦੇ ਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਘੀ। ਘੀ ਜਿਹੜਾ ਮਰਜ਼ੀ ਲੈ ਲਿਓ, ਚਾਹੇ ਦੇਸੀ ਪਾ ਲਿਓ, ਚਾਹੇ ਡਾਲਡਾ ਪਾ ਲਿਓ, ਠੀਕ ਹੈ ਜੀ। ਦੋ ਛੋਟੀਆਂ ਕੜਛੀਆਂ ਪਾ ਲਈਆਂ ਆਪਾਂ ਨੇ ਤੇ ਇਹਨੂੰ ਕਰਾਂਗੇ ਹੁਣ ਮਿਕਸ ਸਾਰੇ ਨੂੰ ਚੰਗੀ ਤਰ੍ਹਾਂ। ਘੀ ਪਾਉਣਾ ਇਹਦੇ ਵਿੱਚ ਜ਼ਰੂਰੀ ਆ, ਕਿਉਂਕਿ ਘੀ ਨਾਲ ਸਮੋਸੇ ਹੁੰਦੇ ਆ ਖਸਤਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਨੇ ਇਹਨੂੰ ਸਾਰੇ ਘੀ ਨੂੰ, ਮੈਦੇ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ ਤੇ ਇਹਨੂੰ ਉਦੋਂ ਤੱਕ ਮਿਕਸ ਕਰਨਾ ਜਦੋਂ ਤੱਕ ਕਿ ਮੈਦਾ ਤੇ ਘੀ ਚੰਗੀ ਤਰ੍ਹਾਂ ਆਪਸ 'ਚ ਮਿਕਸ ਨਹੀਂ ਹੋ ਜਾਂਦੇ, ਠੀਕ ਹੈ ਜੀ, ਮਿਲ ਨਹੀਂ ਜਾਂਦੇ। ਆ ਲਓ, ਹੁਣ ਇਹ ਹੋ ਗਏ ਮਿਕਸ। ਹੁਣ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਪਾਉਣਾ ਇਹਦੇ 'ਚ ਦੇਖ ਕੇ, ਪਹਿਲਾਂ ਕਦੇ ਵੀ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਆ ਦੇਖੋ, ਮੈਂ ਪਹਿਲਾਂ ਥੋੜਾ ਜਿਹਾ ਪਾਣੀ ਪਾਇਆ। ਜੇ ਤੁਹਾਨੂੰ ਦੱਸਾਂ ਤਾਂ ਤਕਰੀਬਨ ਅੱਧੀ ਕੌਲੀ ਤੋਂ ਵੀ ਘੱਟ ਪਾਣੀ ਜਿਹੜਾ ਮੈਂ ਪਾਇਆ ਇਹ 'ਚ, ਠੀਕ ਹੈ ਜੀ। ਜਦੋਂ ਇਹ ਇਦਾਂ ਕੈੜਾ ਜਿਹਾ ਹੋ ਜਾਵੇ, ਉਸ ਤੋਂ ਬਾਅਦ ਫੇਰ ਆਪਾਂ ਨੇ ਇਹਦੇ 'ਚ ਪਾਣੀ ਪਾਉਣਾ ਛਿੱਟਾਂ ਮਾਰ ਕੇ। ਇਦਾਂ ਥੋੜਾ ਥੋੜਾ ਪਾਣੀ ਪਾਈ ਜਾਓਗੇ ਤੇ ਮਿਕਸ ਕਰੀ ਜਾਓਗੇ ਇਹਨੂੰ। ਇਹ ਜਿਹੜਾ ਡੋ ਹੈ, ਨਾ ਹੀ ਜ਼ਿਆਦਾ ਕੈੜਾ ਹੋਣਾ ਚਾਹੀਦਾ ਏ ਤੇ ਨਾ ਹੀ ਨਰਮ, ਠੀਕ ਹੈ ਜੀ। ਮੀਡੀਅਮ ਡੋ ਲਾ ਕੇ ਰੱਖਣਾ ਆਪਾਂ ਨੇ ਤੇ ਪਾਣੀ ਹਮੇਸ਼ਾ ਦੇਖ ਦੇਖ ਕੇ ਪਾਉਣਾ। ਪਾਣੀ ਦੀ ਉਹ ਗੇਮ ਹੈ, ਜੇ ਪਾਣੀ ਜ਼ਿਆਦਾ ਪੈ ਗਿਆ ਫਿਰ ਡੋ ਆ ਜਿਹੜਾ ਆਪਣਾ ਉਹ ਖਰਾਬ ਹੋ ਜਾਊਗਾ। ਲਓ ਜੀ, ਇਹਨੂੰ ਕਰਦੇ ਆ ਮਿਕਸ ਸਾਰੇ ਨੂੰ।
ਲਓ ਜੀ, ਡੋ ਬਣ ਕੇ ਹੋ ਗਿਆ ਰੈਡੀ। ਆਹ ਦੇਖੋ ਜੀ, ਨਾ ਹੀ ਜ਼ਿਆਦਾ ਇਹ ਸਖਤ ਹੈ ਤੇ ਨਾ ਹੀ ਨਰਮ ਹੈ। ਇਹਨੂੰ ਹੁਣ ਰੱਖ ਦਿੰਦੇ ਆ ਗਿੱਲੇ ਕੱਪੜੇ ਨਾਲ, ਯਾਨੀ ਗਿੱਲਾ ਕੱਪੜਾ ਕਰਕੇ ਮੈਂ ਨਿਚੋੜ ਲਿਆ। ਇਹਨੂੰ ਰੱਖ ਦਿੰਦੇ ਆ ਢੱਕ ਕੇ ਤਕਰੀਬਨ ਦਸ ਪੰਦਰਾਂ ਮਿੰਟ ਵਾਸਤੇ, ਜਦ ਤੱਕ ਬਣਾ ਲੈਂਦੇ ਆਪਾਂ ਸਮੋਸਿਆਂ ਦਾ ਮਸਾਲਾ। ਤੇ ਲਓ ਜੀ, ਸਮੋਸਿਆਂ ਦਾ ਮਸਾਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਆਪਾਂ ਨੂੰ ਆਲੂ ਉਬਲੇ ਹੋਏ। ਉਸ ਤੋਂ ਬਾਅਦ ਅਦਰਕ ਚਾਹੀਦਾ ਥੋੜ੍ਹਾ ਜਿਹਾ, ਹਰੀ ਮਿਰਚ ਆਪਣੇ ਟੇਸਟ ਅਕੋਰਡਿੰਗ ਪਾ ਦਿਓ ਤੇ ਲਸਣ ਚਾਹੀਦਾ ਆਪਾਂ ਨੂੰ। ਮਸਾਲਾ ਬਣਾਉਂਗੇ, ਠੀਕ ਹੈ ਜੀ, ਕੁੱਟ ਕੇ ਅੱਜ ਦੇਸੀ ਤਰੀਕੇ ਨਾਲ। ਕਾਲੀ ਮਿਰਚ ਪਾਉਂਗੇ ਇਹਦੇ 'ਚ, ਸਾਬਤਾ ਧਨੀਆ ਹੋ ਗਿਆ, ਥੋੜ੍ਹੀ ਜਿਹੀ ਸੌਂਫ ਪਾਉਂਗੇ ਤੇ ਆਹ ਪਕੌੜੀਆਂ, ਠੀਕ ਹੈ ਜੀ, ਆਲੂਆਂ ਦੇ ਵਿੱਚ ਪਾਉਂਗੇ। ਤੁਸੀਂ ਇਹਦੀ ਜਗ੍ਹਾ ਮੂੰਗੀ ਦੀ ਦਾਲ ਵੀ ਲੈ ਸਕਦੇ ਹੋ ਭੁੰਨੀ ਹੋਈ, ਠੀਕ ਹੈ ਜੀ, ਰੋਸਟਡ ਦਾਲ ਕਹਿ ਦਿੰਦੇ ਆ, ਜਾਂ ਕਿਸੇ ਵੀ ਤਰ੍ਹਾਂ ਦੇ ਤੁਸੀਂ ਪਕੌੜੀਆਂ ਨੂੰ ਮਿਕਸੀ ਕਰ ਦੇਣਾ ਮਿਕਸੀ ਦੇ ਜੱਗ ਵਿੱਚ, ਯਾਨੀ ਇਹਨਾਂ ਦਾ ਪਾਊਡਰ ਬਣਾ ਦੇਣਾ। ਇਹ ਮਿੰਨੀ ਸਮੋਸੇ ਦੇ ਵਿੱਚ ਬਹੁਤ ਵਧੀਆ ਲੱਗਦਾ ਪਾਇਆ ਹੋਇਆ। ਕਿਸੇ ਵੀ ਤਰ੍ਹਾਂ ਦਾ ਭੁਜੀਆ, ਠੀਕ ਹੈ ਜੀ, ਜਾਂ ਡਰਾਈ ਫਰੂਟ ਪਾ ਸਕਦੇ ਹੋ ਤੁਸੀਂ ਬਰੀਕ ਕੱਟ ਕੇ। ਸੋ ਇਹ ਵਰਤੋਂਗੇ ਆਪਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਬਣਾਉਂਦੇ ਆ ਮਸਾਲਾ ਇਹਨਾਂ ਦਾ। ਮਸਾਲਾ ਕੁੱਟਾਂਗੇ ਕੁੰਡੀ ਦੇ ਵਿੱਚ, ਠੀਕ ਹੈ ਜੀ, ਇੱਕਣਾ ਕੰਮ ਥੋੜ੍ਹਾ ਜਿਹਾ ਈਜੀ ਰਹਿੰਦਾ। ਥੋੜ੍ਹਾ ਜੀਰਾ ਪਾ ਲਿਆ, ਥੋੜ੍ਹਾ ਜਿਹਾ ਸਾਬਤਾ ਧਨੀਆ, ਕਾਲੀਆਂ ਮਿਰਚਾਂ ਆਪਸ਼ਨਲ ਹੈ, ਜੇ ਵਧੀਆ ਲੱਗਦੀਆਂ ਹੋਈਆਂ ਤਾਂ ਪਾ ਦਿਓ, ਨਹੀਂ ਵੈਸੇ ਉਹ ਫਲੇਵਰ ਵਧੀਆ ਰਹਿੰਦਾ ਇਹਨਾਂ ਦਾ। ਤੇ ਸੌਂਫ ਹੈ ਜਿਹੜੀ ਥੋੜ੍ਹੀ ਜਿਹੀ ਪਾਣੀ ਸਿਰਫ, ਜ਼ਿਆਦਾ ਨਹੀਂ ਪਾਉਣੀ ਹੈਗੀ। ਤੇ ਇਹ ਮਸਾਲੇ ਨੂੰ ਸਾਰੇ ਨੂੰ ਲਾਵਾਂਗੇ ਕੁੱਟ। ਲਓ ਜੀ, ਮਸਾਲਾ ਆਪਾਂ ਨੇ ਕੁੱਟ ਲਿਆ। ਹੁਣ ਪਾਵਾਂਗੇ ਇਹਦੇ ਵਿੱਚ ਤਿੰਨ ਮਿਰਚਾਂ ਆਪਾਂ ਹਰੀਆਂ। ਤੁਸੀਂ ਆਪਣੇ ਹਿਸਾਬ ਨਾਲ ਤਿੱਖਾ ਕਰ ਦਿਓ ਜਿੱਕਣਾ ਤੁਹਾਨੂੰ ਤਿੱਖਾ ਵਧੀਆ ਲੱਗਦਾ। ਤੇ ਥੋੜ੍ਹਾ ਜਿਹਾ ਗੇਰ ਲਾਂਗੇ ਲਸਣ, ਠੀਕ ਹੈ ਜੀ। ਆਹ ਦੇਖੋ, ਚਾਰ ਪੰਜ ਕਲੀਆਂ। ਸਕਿੱਪ ਵੀ ਕਰ ਸਕਦੇ ਹੋ ਕਿਉਂਕਿ ਗਰਮੀ ਦਾ ਮੌਸਮ ਹੈ, ਜੇ ਨਹੀਂ ਪਸੰਦ ਤਾਂ ਸਕਿੱਪ ਵੀ ਕਰ ਸਕਦੇ ਹੋ, ਪਰ ਮੈਂ ਚਾਰ ਪੰਜ ਕਲੀਆਂ ਪਾ ਲੂੰਗਾ। ਤੇ ਥੋੜ੍ਹਾ ਜਿਹਾ ਪਾ ਲਾਂਗੇ ਇਹਦੇ 'ਚ ਅਦਰਕ। ਤੇ ਲਓ ਜੀ, ਥੋੜ੍ਹਾ ਜਿਹਾ ਅਦਰਕ ਕੱਟ ਲਾਂਗੇ ਤੇ ਇਹਨੂੰ ਹੁਣ ਸਾਰੇ ਮਸਾਲੇ ਨੂੰ ਕੁੱਟ ਲਾਂਗੇ ਚੰਗੀ ਤਰ੍ਹਾਂ ਫੇਰ ਤੋਂ ਦੁਬਾਰਾ ਤੋਂ। ਲਓ ਜੀ, ਮਸਾਲਾ ਆਪਣਾ ਕੁੱਟਿਆ ਗਿਆ ਤੇ ਹੁਣ ਮਾਰਦੇ ਆ ਤੜਕਾ। ਤੇ ਲਓ ਜੀ, ਇੱਧਰ ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ ਦੋ ਤਿੰਨ ਚਮਚੇ। ਇਹਦੇ 'ਚ ਪਾ ਦਾਂਗੇ ਜਿਹੜਾ ਆਪਾਂ ਨੇ ਮਸਾਲਾ ਕੁੱਟਿਆ ਇਹ, ਤੇ ਇਹਨੂੰ ਭੁੰਨੂਗੇ ਆਪਾਂ ਇੱਕ ਦੋ ਮਿੰਟ ਮੀਡੀਅਮ ਸੇਕ ਪਰ। ਤੇ ਆਹ ਜਿਹੜੀਆਂ ਪਕੌੜੀਆਂ, ਠੀਕ ਆ ਜੀ, ਆਪਾਂ ਇਹ ਕੁੰਡੀ ਦੇ ਵਿੱਚ, ਜਿਹੜੀ ਕੁੰਡੀ ਦੇ ਵਿੱਚ ਆਪਾਂ ਨੇ ਮਸਾਲਾ ਕੁੱਟਿਆ, ਉਸੀ ਦੇ ਵਿੱਚ ਇਹਨਾਂ ਨੂੰ ਵੀ ਥੋੜ੍ਹੀਆਂ ਦਰਦਰੀਆਂ ਕਰ ਲੂੰਗੇ। ਤੇ ਲਓ ਜੀ, ਇਹਨੂੰ ਭੁੰਨਦੇ ਆ ਹੁਣ ਆਪਾਂ ਇੱਕ ਦੋ ਮਿੰਟ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਮਸਾਲੇ। ਅੱਧਾ ਛੋਟਾ ਚਮਚ ਹਲਦੀ ਦਾ ਪਾਵਾਂਗੇ, ਸੇਕ ਘੱਟ ਕਰਕੇ ਰੱਖਿਓ। ਤੇ ਅੱਧਾ ਛੋਟਾ ਚਮਚ ਪਾਵਾਂਗੇ ਦੇਗੀ ਮਿਰਚ ਦਾ, ਤੇ ਅੱਧਾ ਛੋਟਾ ਚਮਚ ਪਾਵਾਂਗੇ ਧਨੀਆ ਪਾਊਡਰ, ਤੇ ਥੋੜ੍ਹੀ ਜਿਹੀ ਪਾ ਦਾਂਗੇ ਕਸਤੂਰੀ ਮੇਥੀ। ਤੇ ਲਓ ਜੀ, ਇਹਨੂੰ ਹੁਣ ਕਰਦੇ ਆ ਮਿਕਸ, ਇੱਕ ਅੱਧਾ ਮਿੰਟ ਪਕਾਵਾਂਗੇ।
ਉਸ ਤੋਂ ਬਾਅਦ ਜਦੋਂ ਪੱਕ ਗਿਆ ਥੋੜ੍ਹਾ ਜਿਹਾ, ਇਹ ਗੈਸ ਕਰ ਦਾਂਗੇ ਬੰਦ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਤੋੜ ਲਾਂਗੇ ਆਪਾਂ ਆਲੂ। ਆਲੂ ਆ ਜਿਹੜੇ ਜ਼ਿਆਦਾ ਮਤਲਬ ਚੂਰਾ ਜਿਹਾ ਨਹੀਂ ਕਰਕੇ ਪਾਉਣਾ ਹੈਗਾ, ਥੋੜ੍ਹੇ ਥੋੜ੍ਹੇ ਜਿਹੇ ਖੜ੍ਹੇ ਖੜ੍ਹੇ ਜਿਹੇ ਆਲੂ ਪਾਉਣੇ ਆ, ਠੀਕ ਹੈ ਜੀ ਆਪਾਂ ਨੇ। ਤੇ ਆਲੂ ਤੁਸੀਂ ਪਾ ਲਿਓ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ, ਜਿੰਨੇ ਕਿ ਤੁਸੀਂ ਸਮੋਸੇ ਬਣਾਉਣੇ ਹੋਏ। ਲਓ ਜੀ, ਨਮਕ ਪਾਵਾਂਗੇ ਚਿੱਟਾ ਟੇਸਟ ਅਕੋਰਡਿੰਗ। ਮੈਂ ਛੋਟਾ ਚਮਚਾ ਪਾਇਆ ਡੇਢ ਕੁ, ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ ਜਿੰਨਾ ਕੁ ਤੁਸੀਂ ਖਾਂਦੇ ਹੋ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾਵਾਂਗਾ ਮੈਂ ਕਾਲਾ ਨਮਕ। ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਨੇ ਕੁੰਡੀ ਦੇ ਵਿੱਚ ਪਕੌੜੀਆਂ ਕੁੱਟੀਆਂ, ਠੀਕ ਹੈ ਜੀ, ਉਹ ਵੀ ਇਹਦੇ ਵਿੱਚ ਪਾ ਲਾਂਗੇ। ਹਰਾ ਧਨੀਆ ਪਾ ਲਾਂਗੇ ਥੋੜ੍ਹਾ ਜਿਹਾ ਜੀ। ਤੇ ਲਓ ਜੀ, ਇਹ ਮਸਾਲੇ ਨੂੰ ਕਰ ਲਾਂਗੇ ਹੁਣ ਸਾਰੇ ਨੂੰ ਮਿਕਸ। ਮਿਕਸ ਕਰਨ ਤੋਂ ਬਾਅਦ ਤੁਹਾਡਾ ਮਿੰਨੀ ਸਮੋਸੇ ਦਾ ਮਸਾਲਾ ਬਣ ਕੇ ਰੈਡੀ ਆ ਜੀ। ਇਸ ਤਰੀਕੇ ਨਾਲ ਬਣਦਾ ਜੀ ਮਿੰਨੀ ਸਮੋਸੇ ਦਾ ਮਸਾਲਾ। ਵੈਸੇ ਹਰੇਕ ਜਗ੍ਹਾ ਦੇ ਵਿੱਚ, ਹਰੇਕ ਏਰੀਏ ਦੇ ਵਿੱਚ ਆਪਣਾ ਆਪਣਾ ਤਰੀਕਾ, ਠੀਕ ਹੈ ਜੀ, ਮਸਾਲਾ ਬਣਾਉਣ ਦਾ। ਕੋਈ ਕਿਸ ਤਰੀਕੇ ਨਾਲ ਬਣਾਉਂਦਾ, ਕੋਈ ਕਿਸ ਨਾਲ। ਸੋ ਇਹ ਹੈਗਾ ਜੀ ਆਪਣਾ ਤਰੀਕਾ ਮਿੰਨੀ ਸਮੋਸੇ ਦਾ ਮਸਾਲਾ। ਤੇ ਜੇ ਕਿਸੇ ਨੇ ਦੂਜੇ ਸਮੋਸੇ ਦੀ ਰੈਸਪੀ ਸਿੱਖਣੀ ਹੈ ਜੀ, ਉਹਦੀ ਵੀਡੀਓ ਮੈਂ ਅਪਲੋਡ ਕੀਤੀ ਹੋਈ ਹੈ, ਠੀਕ ਹੈ ਜੀ, ਚੈਨਲ ਤੇ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਆ। ਤੇ ਹੁਣ ਬਣਾਉਂਦੇ ਆਪਾਂ ਸਮੋਸਿਆਂ ਦੇ ਪੱਤਰੇ। ਤੇ ਸਮੋਸਿਆਂ ਦੇ ਵਿੱਚ ਮਸਾਲਾ ਭਰਨ ਤੋਂ ਪਹਿਲਾਂ ਇੱਕ ਵਾਰ ਨਮਕ ਮਿਰਚ ਦਾ ਚੈੱਕ ਜ਼ਰੂਰ ਕਰ ਲਿਓ। ਜੇ ਮਾੜਾ ਮੋਟਾ ਘੱਟ ਹੋਇਆ ਤਾਂ ਤੁਸੀਂ ਉਹਨੂੰ ਐਡਜਸਟ ਕਰ ਸਕਦੇ ਹੋ, ਪਾ ਸਕਦੇ ਹੋ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਮੈਦੇ ਦੇ ਪੇੜੇ। ਤੇ ਆਹ ਦੇਖੋ ਜੀ, ਮੈਦਾ ਕਿੰਨਾ ਵਧੀਆ ਆਪਣਾ ਪਿਆ ਪਿਆ ਰੈਸਟ ਤੇ ਕਿੰਨਾ ਵਧੀਆ ਹੋ ਗਿਆ। ਆਹ ਦੇਖੋ, ਠੀਕ ਹੈ ਜੀ। ਜਦੋਂ ਇੱਦਾਂ ਤੋੜੂਗੇ ਨਾ, ਇਹ ਇੱਦਾਂ ਟੁੱਟ ਜਾਵੇ, ਫਿਰ ਪਤਾ ਲੱਗ ਜਾਂਦਾ ਵੀ ਮੈਦਾ ਆਪਣਾ ਵਧੀਆ ਹੋ ਗਿਆ। ਤੇ ਹੁਣ ਆਪਾਂ ਨੇ ਤੋੜਨੇ ਇਹਦੇ ਪੇੜੇ। ਤੇ ਪੇੜੇ ਤੋੜਨੇ ਆ ਬਿਲਕੁਲ ਛੋਟੇ, ਠੀਕ ਹੈ ਜੀ, ਕਿਉਂਕਿ ਆਪਾਂ ਬਣਾ ਰਹੇ ਹਾਂ ਮਿੰਨੀ ਸਮੋਸਾ। ਜੇ ਆਪਾਂ ਨੇ ਬੜੇ ਪੇੜੇ ਤੋੜ ਲਏ ਤਾਂ ਫਿਰ ਕੰਮ ਹੋ ਜਾਊਗਾ ਬਰਾਨ, ਬੜੇ ਸਮੋਸੇ ਬਣ ਜੂਗੇ, ਠੀਕ ਹੈ ਜੀ। ਆਹ ਦੇਖੋ, ਜਿੱਡਾ ਕਾ ਰਸਗੁੱਲਾ ਹੁੰਦਾ, ਠੀਕ ਹੈ ਜੀ, ਗੁਲਾਬ ਜਾਮਣ, ਆਪਾਂ ਨੇ ਓਡਾ ਕੁ ਪੇੜਾ ਤੋੜਨਾ। ਇਹ ਲੋਈਆਂ ਵੀ ਕਹਿ ਦਿੰਦੇ ਇਹਨੂੰ। ਤੇ ਇਹਦੇ ਨਾਲ ਹੀ ਆਪਣੇ ਜਿਹੜੇ ਸਮੋਸੇ ਆ ਉਹ ਐਨ ਪੂਰੇ ਵਧੀਆ ਬਣ ਜੂਗੇ, ਠੀਕ ਹੈ ਜੀ। ਤੇ ਲਓ ਜੀ, ਐਡੇ ਐਡੇ ਕੁ ਪੇੜੇ ਤੋੜ ਲੂੰਗੇ ਸਾਰੇ ਹੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਵੇਲਦੇ ਆ। ਆਪਾਂ ਨੇ ਥੋੜ੍ਹਾ ਜਿਹਾ ਚੱਕਲੇ ਪਰ ਪਾ ਦੇਣਾ ਮੈਦਾ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਨੇ ਰੱਖ ਕੇ ਕਰਨਾ ਪ੍ਰੈਸ, ਠੀਕ ਹੈ ਜੀ, ਤਾਂ ਜੋ ਇਹ ਨਾਲ ਨਾ ਚਿਪਕੇ। ਤੇ ਇਹਨੂੰ ਆਪਾਂ ਨੇ ਵੇਲਣਾ, ਠੀਕ ਹੈ ਜੀ, ਲੰਬਾ। ਪਹਿਲਾਂ ਪਹਿਲਾਂ ਕਰ ਲਵਾਂਗੇ ਥੋੜ੍ਹਾ ਜਿਹਾ ਗੋਲ, ਉਸ ਤੋਂ ਬਾਅਦ ਇੱਕ ਸਾਈਡ ਨੂੰ ਦੱਬਣਾ ਇਹਨੂੰ, ਠੀਕ ਹੈ ਜੀ। ਆਹ ਦੇਖੋ, ਤੁਸੀਂ ਧਿਆਨ ਨਾਲ ਦੇਖਿਓ, ਇਹਨੂੰ ਆਪਾਂ ਨੇ ਇੱਦਾਂ ਵਧਾਉਣਾ ਏ ਤਾਂ ਜੋ ਇਹ ਲੰਬਾ ਹੋ ਜਾਵੇ। ਪਹਿਲਾਂ ਵੇਲਣਾ ਇਹ ਗੋਲ ਤਾਂ ਜੋ ਇਹਦੀ ਸ਼ੇਪ ਵੀ ਖਰਾਬ ਨਾ ਹੋਵੇ। ਉਸ ਤੋਂ ਬਾਅਦ ਜਦੋਂ ਇਹ ਗੋਲ ਹੋ ਗਿਆ, ਠੀਕ ਹੈ ਜੀ, ਫਿਰ ਆਪਾਂ ਨੇ ਇਹਨੂੰ ਐਦਾਂ ਲੰਬਾ ਕਰ ਦੇਣਾ। ਦੇਖੋ ਲੰਬਾ ਹੋ ਗਿਆ ਇਹ। ਤੇ ਹੁਣ ਕਰਦੇ ਹਾਂ ਇਹਦੀ ਕਟਿੰਗ ਐਦਾਂ ਗੱਭੇ ਤੇ, ਠੀਕ ਹੈ ਜੀ। ਤੇ ਲਓ ਜੀ, ਸਮੋਸਿਆਂ ਦੇ ਪੱਤਰੇ ਰੈਡੀ ਆ। ਤੇ ਇਹ ਜ਼ਿਆਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਪਤਲਾ ਵੀ ਨਹੀਂ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਦਾ ਇਹ ਹੋਣਾ ਚਾਹੀਦਾ। ਤੇ ਲਓ ਜੀ, ਇੱਦਾਂ ਹੀ ਸਾਰੇ ਪੇੜੇ ਆ ਜਿਹੜੇ ਆਪਾਂ ਉਹ ਵੇਲ ਕੇ ਕਰ ਲੂੰਗੇ ਤਿਆਰ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਆਪਾਂ ਨੇ ਸਮੋਸੇ ਜਿਹੜੇ ਉਹ ਭਰਨੇ ਆ ਪੱਤਰੇ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਹ ਜੇ ਇੱਕ ਦੋ ਵਾਰ ਟਰਾਈ ਕਰੋਗੇ ਤਾਂ ਆਰਾਮ ਨਾਲ ਬੰਦਾ ਸਿੱਖ ਜਾਂਦਾ ਏ। ਜ਼ਿਆਦਾ ਲੰਬਾ ਵੀ ਨਹੀਂ ਕਰਨਾ ਇਹਨੂੰ, ਫਿਰ ਸਮੋਸੇ ਆਪਣੇ ਬੜੇ ਹੋ ਜਾਣਗੇ, ਕਿਉਂਕਿ ਆਪਾਂ ਬਣਾ ਰਹੇ ਹਾਂ ਮਿੰਨੀ ਸਮੋਸੇ। ਲਓ ਜੀ, ਇੱਦਾਂ ਸਾਰੇ ਪੱਤਰੇ ਬਣਾ ਕੇ ਰੱਖ ਲੂੰਗੇ ਆਪਾਂ। ਤੇ ਲਓ ਜੀ, ਪੱਤਰੇ ਆਪਣੇ ਵੇਲੇ ਗਏ, ਠੀਕ ਹੈ ਜੀ, ਮਿੰਨੀ ਸਮੋਸੇ ਦੇ। ਆ ਦੇਖੋ ਕਿੰਨੇ ਪਿਆਰੇ ਪੱਤਰੇ ਬਣ ਗਏ ਆ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸਮੋਸੇ ਭਰ ਕੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਸਮੋਸਾ ਭਰ ਕੇ। ਸਭ ਤੋਂ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਇਹ ਦੋ ਉਂਗਲੀਆਂ ਪਰ ਲਾ ਲੈਣਾ ਪਾਣੀ, ਤੇ ਆਹ ਜਿਹੜੀ ਲੰਬੀ ਸਾਈਡ ਆ, ਠੀਕ ਹੈ ਜੀ, ਇਹ ਸਾਈਡ ਲਾਉਣਾ ਹੈ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਇੱਦਾਂ ਫੋਲਡ ਕਰਨਾ, ਠੀਕ ਹੈ ਜੀ, ਇੱਦਾਂ ਮੋੜ ਦੋਗੇ ਇਸ ਤਰੀਕੇ ਨਾਲ। ਆ ਲਓ ਜੀ, ਇਹਨੂੰ ਚੰਗੀ ਤਰ੍ਹਾਂ ਦੋਗੇ ਦੱਬ ਤਾਂ ਜੋ ਇਹ ਲੀਕ ਨਾ ਹੋਵੇ, ਕਿਉਂਕਿ ਜੇ ਇਹ ਲੀਕ ਹੋਣ ਲੱਗ ਗਿਆ, ਤੇਲ ਦੇ ਵਿੱਚ ਛੱਡੂਗੇ, ਫਿਰ ਆਪਣਾ ਸਾਰਾ ਸਮੋਸਾ ਜਿਹੜਾ ਉਹ ਖਰਾਬ ਹੋ ਜਾਊਗਾ। ਸੋ ਇਸ ਤਰੀਕੇ ਨਾਲ ਆਪਾਂ ਨੇ ਚੱਕਣਾ ਇਹਨੂੰ ਤੇ ਇਹਦੇ 'ਚ ਪਾ ਦਾਂਗੇ ਮਸਾਲਾ। ਮਸਾਲਾ ਪਾਉਣਾ, ਠੀਕ ਹੈ ਜੀ, ਜਿਹੜਾ ਸਮੋਸੇ ਦੇ ਵਿੱਚ ਵਿੱਚ ਯਾਨੀ ਕਿ ਇੱਥੇ ਤੱਕ ਆ ਜਾਵੇ। ਜ਼ਿਆਦਾ ਓਵਰ ਮਸਾਲਾ ਨਹੀਂ ਪਾਉਣਾ, ਕਿਉਂਕਿ ਜ਼ਿਆਦਾ ਓਵਰ ਮਸਾਲਾ ਵੀ ਜਦੋਂ ਫਿਰ ਆਪਾਂ ਉਹ ਕਰਦੇ ਹਾਂ ਨਾ, ਸਮੋਸਾ ਤੇਲ ਦੇ ਵਿੱਚ ਛੱਡਦੇ ਹਾਂ ਤੇ ਉਹ ਖਰਾਬ ਹੋ ਜਾਂਦਾ ਹੈ। ਤੇ ਲਓ ਜੀ, ਹੁਣ ਇਹਨੂੰ ਬੈਕ ਸਾਈਡ ਤੇ ਇੱਥੇ ਮਾਰਾਂਗੇ ਇੱਕ ਜੁਆਇੰਟ, ਇਹਨੂੰ ਇੱਦਾਂ ਕੱਟ ਮਾਰਨਾ। ਆਹ ਦੇਖੋ, ਠੀਕ ਹੈ ਜੀ। ਤੇ ਇੱਥੇ ਤੋਂ ਚੱਕ ਕੇ ਇੱਦਾਂ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਦੇਣਾ ਦੱਬ, ਠੀਕ ਹੈ ਜੀ। ਆਹ ਲਓ ਜੀ, ਦੇਖੋ ਜੀ ਕਿੰਨਾ ਵਧੀਆ ਸਮੋਸਾ ਆਪਣਾ ਭਰ ਹੋ ਗਿਆ। ਸੋ ਇੱਕ ਸਮੋਸਾ ਮੈਂ ਤੁਹਾਨੂੰ ਹੋਰ ਭਰ ਕੇ ਦਿਖਾਉਂਦਾ ਜੀ, ਠੀਕ ਹੈ ਜੀ। ਇਸ ਤਰੀਕੇ ਨਾਲ ਸਮੋਸਾ ਭਰੋਗੇ ਤਾਂ ਤੇਲ ਦੇ ਵਿੱਚ ਕਦੇ ਵੀ ਸਮੋਸਾ ਤੁਹਾਡਾ ਖੁੱਲੂਗਾ ਨਹੀਂ, ਯਾਨੀ ਖਰਾਬ ਨਹੀਂ ਹੋਊਗਾ। ਇਹਨੂੰ ਵੀ ਸੇਮ ਤਰੀਕੇ ਨਾਲ ਪਾਣੀ ਲਾਉਂਗੇ, ਠੀਕ ਹੈ ਜੀ, ਇੱਦਾਂ ਹੱਥ ਪਰ ਰੱਖ ਕੇ ਤੇ ਇੱਦਾਂ ਇਹਨੂੰ ਫੋਲਡ ਕਰ ਲੈਣਾ ਤੇ ਚੰਗੀ ਤਰ੍ਹਾਂ ਕਰ ਦੇਣਾ ਪ੍ਰੈਸ, ਤਾਂ ਜੋ ਕਿਤੇ ਤੇ ਵੀ ਇਹ ਲੀਕ ਨਾ ਹੋਵੇ। ਉਸ ਤੋਂ ਬਾਅਦ ਪਾਉਣਾ ਇਹਦੇ ਵਿੱਚ ਮਸਾਲਾ। ਮਸਾਲਾ ਭਰਨ ਤੋਂ ਪਹਿਲਾਂ ਇੱਕ ਵਾਰ ਨਮਕ ਮਿਰਚ ਜ਼ਰੂਰ ਚੈੱਕ ਕਰ ਲਿਓ, ਜੇ ਘੱਟ ਹੋਇਆ ਤਾਂ ਪਾ ਲਿਓ, ਜੇ ਵੱਧ ਹੋਇਆ ਤਾਂ ਮਾੜਾ ਮੋਟਾ ਥੋੜ੍ਹਾ ਬਹੁਤਾ ਆਲੂ ਉਲੂ ਪਾ ਕੇ ਐਡਜਸਟ ਕਰ ਲਿਓ, ਠੀਕ ਹੈ ਜੀ। ਤੇ ਇਹਨੂੰ ਇੱਦਾਂ ਮੋੜਨਾ ਤੇ ਇੱਥੇ ਜੁਆਇੰਟ ਕਰ ਦੇਣਾ ਤੇ ਚੰਗੀ ਤਰ੍ਹਾਂ ਕਰ ਦੇਣਾ ਇਹਨੂੰ ਪ੍ਰੈਸ ਹੱਥ ਨਾਲ, ਠੀਕ ਹੈ ਜੀ, ਇੱਦਾਂ। ਤੇ ਲਓ ਜੀ, ਸਮੋਸਾ ਬਣ ਕੇ ਤੁਹਾਡਾ ਰੈਡੀ ਆ, ਯਾਨੀ ਕਿ ਆਲੂਆਂ ਦਾ। ਸੋ ਇਦਾਂ ਹੀ ਮੈਂ ਸਾਰੇ ਇਸ ਤਰੀਕੇ ਨਾਲ ਸਮੋਸੇ ਲਵਾਂਗਾ ਭਰ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਸਮੋਸੇ ਫਰਾਈ ਕਰਕੇ। ਲਓ ਜੀ, ਸਮੋਸੇ ਆਪਣੇ ਭਰੇ ਗਏ ਜੀ। ਆ ਦੇਖੋ ਕਿੰਨੇ ਵਧੀਆ ਸਮੋਸੇ ਆਪਣੇ ਭਰ ਹੋ ਗਏ। ਹੁਣ ਤੁਹਾਨੂੰ ਦਿਖਾਉਂਦੇ ਆ ਫਰਾਈ ਕਰਕੇ। ਸੇਕ ਆਪਣਾ ਮੀਡੀਅਮ, ਠੀਕ ਹੈ ਜੀ। ਜਦੋਂ ਵੀ ਤੇਲ ਦੇ ਵਿੱਚ ਇਹ ਛੱਡਣੇ ਆ, ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਤੇਜ਼ ਹੋਣਾ ਚਾਹੀਦਾ ਤੇ ਨਾ ਹੀ ਠੰਡਾ, ਠੀਕ ਹੈ ਜੀ। ਤੁਹਾਨੂੰ ਮੈਂ ਇੱਕ ਸਮੋਸਾ ਛੱਡ ਕੇ ਦਿਖਾਉਣਾ। ਆ ਦੇਖੋ, ਠੀਕ ਹੈ ਜੀ, ਹੁਣ ਜਿਹੜਾ ਸੇਕ ਆ ਉਹ ਮੀਡੀਅਮ ਹੈ, ਤੇ ਇਹਦੇ ਵਿੱਚ ਸਮੋਸੇ ਜਿਹੜੇ ਆਪਾਂ ਛੱਡ ਲੂੰਗੇ, ਕਿਉਂਕਿ ਜੇ ਸੇਕ ਠੰਡਾ ਹੋਇਆ ਤਾਂ ਸਮੋਸੇ ਖੁੱਲਣ ਦੇ ਚਾਂਸ ਹੁੰਦੇ ਆ ਜ਼ਿਆਦਾ, ਕਿਉਂਕਿ ਸਮੋਸੇ ਖਸਤਾ ਹੋ ਕੇ ਉਹ ਖੁੱਲ੍ਹ ਜਾਂਦੇ ਆ, ਫਿਰ ਸਮੋਸੇ ਹੋ ਜਾਂਦੇ ਖਰਾਬ। ਇਸ ਕਰਕੇ ਮੀਡੀਅਮ ਸੇਕ ਮਾ ਛੱਡਣੇ ਆਪਾਂ ਨੇ ਇਹ। ਤੇ ਲਓ ਜੀ, ਇੱਦਾਂ ਹੀ ਤਕਰੀਬਨ ਕੜਾਹੀ ਦੇ ਵਿੱਚ ਘੱਟੋ ਘੱਟ ਇੱਕ ਲੀਟਰ ਤੇਲ ਚਾਹੀਦਾ ਏ, ਤੇ ਉਹਦੇ 'ਚ ਤੁਸੀਂ ਸੱਤ ਅੱਠ ਸਮੋਸੇ ਛੱਡ ਸਕਦੇ ਹੋ ਆਰਾਮ ਨਾਲ। ਲਓ ਜੀ, ਇਹਨਾਂ ਨੂੰ ਕਰਦੇ ਆ ਹੁਣ ਮੀਡੀਅਮ ਸੇਕ ਪਰ ਫਰਾਈ। ਤੇ ਜਦੋਂ ਇਹ ਛੱਡਣੇ ਆ ਤਕਰੀਬਨ ਦੋ ਤਿੰਨ ਮਿੰਟ ਇਹ ਛੇੜਨੇ ਨਹੀਂ ਹੈਗੇ, ਕਿਉਂਕਿ ਜੇ ਇਹਨਾਂ ਨਾਲ ਛੇੜਖਾਨੀ ਕਰੂੰਗੇ ਫਿਰ ਵੀ ਇਹ ਖੁੱਲ੍ਹ ਜਾਂਦੇ ਆ, ਠੀਕ ਹੈ ਜੀ, ਫਟ ਜਾਂਦੇ ਆ ਜਾਣੀ, ਜਾਂ ਝਾੜਨੀ ਵੱਜ ਕੇ ਕੁਛ ਵੀ ਹੋ ਸਕਦਾ ਹੈ। ਇਸ ਕਰਕੇ ਦੋ ਤਿੰਨ ਮਿੰਟ ਇਹ ਛੇੜਨੇ ਨਹੀਂ, ਤੇ ਉਸ ਤੋਂ ਬਾਅਦ ਫਿਰ ਮਾਰਾਂਗੇ ਇਹਨਾਂ ਦੀ ਪਲਟੀ। ਤੇ ਲਓ ਜੀ, ਹੁਣ ਆਪਾਂ ਹਲਕੇ ਹਲਕੇ ਇਹਨਾਂ ਨੂੰ ਦਵਾਂਗੇ ਹਿਲਾ, ਜਾਣੀ ਪਲਟੀ ਜੀ ਮਾਰ ਦਵਾਂਗੇ, ਤੇ ਸੇਕ ਜਿਹੜਾ ਕਰ ਲੂੰਗੇ ਥੋੜ੍ਹਾ ਜਿਹਾ ਤੇਜ਼, ਠੀਕ ਹੈ ਜੀ, ਕਿਉਂਕਿ ਜਦੋਂ ਛੱਡਣੇ ਆ ਉਦੋਂ ਸੇਕ ਥੋੜ੍ਹਾ ਜਿਹਾ ਨੋਰਮਲ ਹੋਣਾ ਚਾਹੀਦਾ ਏ, ਜ਼ਿਆਦਾ ਤੇਜ਼ ਵੀ ਨਹੀਂ ਹੋਣਾ ਚਾਹੀਦਾ। ਤੇ ਜਦੋਂ ਇਹਨਾਂ ਨੂੰ ਦੋ ਚਾਰ ਮਿੰਟ ਹੋ ਜਾਵੇ ਛੱਡਿਆਂ ਨੂੰ, ਜਾਣੀ ਪੰਜ ਦੋ ਚਾਰ ਮਿੰਟ, ਉਸ ਤੋਂ ਬਾਅਦ ਫਿਰ ਆਪਾਂ ਨੇ ਸੇਕ ਕਰ ਲੈਣਾ ਤੇਜ਼, ਹਲਕਾ ਜਿਹਾ, ਠੀਕ ਹੈ ਜੀ, ਜ਼ਿਆਦਾ ਤੇਜ਼ ਵੀ ਨਹੀਂ ਕਰਨਾ, ਨੋਰਮਲ ਜਿਹਾ ਸੇਕ ਜਿਹੜਾ ਤੇਜ਼ ਕਰ ਲੈਣਾ। ਤੇ ਇੱਕ ਇੱਕ ਦੋ ਦੋ ਮਿੰਟ ਬਾਅਦ ਇਹਨਾਂ ਨੂੰ ਮਾੜੀ ਮੋਟੀ ਪਲਟੀ ਮਾਰੀ ਜਾਇਓ ਤਾਂ ਜੋ ਇਹ ਸਾਰੇ ਪਾਸੇ ਤੇ ਜਾਵੇ ਪੱਕ। ਆ ਲਓ ਜੀ, ਆਪਣੇ ਸਮੋਸੇ ਦੇਖੋ ਕਿੰਨੇ ਵਧੀਆ ਫਰਾਈ ਹੋ ਰਹੇ ਆ ਜੀ। ਕੋਈ ਵੀ ਸਮੋਸਾ ਆਪਣਾ ਖੁੱਲਿਆ ਨਹੀਂ ਹੈਗਾ। ਬਸ ਇਹ ਹੈ ਵੀ ਜੇ ਸਹੀ ਢੰਗ ਨਾਲ ਭਰੂੰਗੇ, ਠੀਕ ਹੈ ਜੀ, ਤਾਂ ਕਦੇ ਵੀ ਸਮੋਸਾ ਖੁੱਲ੍ਹਦਾ ਨਹੀਂ ਹੈਗਾ। ਇਹ ਹੋਣ ਵਾਲੇ ਆ ਜੀ, ਇਹ ਬਸ ਇੱਕ ਅੱਧੇ ਮਿੰਟ 'ਚ ਹੋ ਜਾਣਗੇ, ਹੋ ਜਾਣਾ ਇਹਨਾਂ ਨੇ, ਇੱਕ ਅੱਧੇ ਮਿੰਟ 'ਚ ਪੱਕ ਜੂਗੇ ਇਹ। ਉਸ ਤੋਂ ਬਾਅਦ ਤੁਹਾਨੂੰ ਫਿਰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਲਓ ਜੀ, ਸਮੋਸੇ ਆਪਣੇ ਪੱਕ ਚੁੱਕੇ ਆ ਜੀ। ਹੁਣ ਇਹਨਾਂ ਨੂੰ ਨਿਚੋੜ ਨਿਚੋੜ ਕੇ ਕੱਢ ਲੂੰਗੇ ਕਿਸੇ ਥਾਲੀ 'ਚ। ਲਓ ਜੀ, ਸਮੋਸੇ ਬਣ ਕੇ ਹੋ ਗਏ ਆਪਣੇ ਰੈਡੀ, ਠੀਕ ਹੈ ਜੀ, ਮਿੰਨੀ ਸਮੋਸੇ। ਆਹ ਦੇਖੋ ਕਿੰਨੇ ਵਧੀਆ ਬਣੇ ਆ ਜੀ ਇਸੇ। ਸੋ ਇਸ ਤਰੀਕੇ ਨਾਲ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਤੁਸੀਂ ਸਮੋਸੇ ਘਰੇ ਬਣਾ ਸਕਦੇ ਹੋ, ਠੀਕ ਹੈ ਜੀ। ਯਾਨੀ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬਾਹਰ ਦੀਆਂ ਚੀਜ਼ਾਂ ਵੀ ਮਤਲਬ ਕਿਹੜੇ ਹਿਸਾਬ ਕਿਤਾਬ ਨਾਲ ਬਣਾਉਂਦੇ ਆ, ਠੀਕ ਹੈ ਜੀ ਬੰਦੇ। ਸੋ ਤੁਸੀਂ ਘਰੇ ਬਣਾ ਸਕਦੇ ਹੋ ਜੀ। ਕੋਈ ਵੀ ਜਨਮ ਦਿਨ ਹੋਵੇ ਆਪਣਾ, ਠੀਕ ਹੈ ਜੀ, ਥੋੜ੍ਹੇ ਬਹੁਤੇ ਸਮੋਸੇ ਬਣਾਉਣੇ ਹੋਣ ਆਪਾਂ ਨੇ ਜਾਂ ਕੋਈ ਛੋਟੀ ਮੋਟੀ ਪਾਰਟੀ ਹੋਵੇ, ਤਾਂ ਇਸ ਤਰੀਕੇ ਨਾਲ ਤੁਸੀਂ ਮਿੰਨੀ ਸਮੋਸੇ ਜਾਂ ਸਮੋਸੇ ਬਣਾ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਮਿਲਦੇ ਆ ਜੀ ਹੁਣ ਫਿਰ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।